ਯੂਜ਼ ਕੀਤਾ ਜਾਂਦਾ ਹੈ, ਪਰ ਉਹ ਪਿਆਰ ਨਹੀਂ, ਉਹ ਧੱਕਾ ਹੈ। ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਰਿਕੁਐਸਟ ਕਰੂੰਗਾ ਐਜ਼ ਏ ਲੁਧਿਆਣੇ ਦੀ ਜਨਤਾ ਵੱਲੋਂ ਕਿ ਵੋਟਾਂ ਦੇ ਨਾਲ ਹੇਰ ਫੇਰ ਨਾ ਹੋ। ਜਿਹੜੀ ਵੋਟ ਇੱਕ ਸਿਟੀਜ਼ਨ ਨੂੰ ਹੱਕ ਹੈ ਕਿ ਆਪਣੇ ਬ੍ਰੇਨ ਦੇ ਨਾਲ, ਆਪਣੇ ਵਿਜ਼ਡਮ ਦੇ ਨਾਲ ਉਹ ਆਪਣਾ ਲੀਡਰ ਚੁਣ ਸਕਣ, ਉਹਨਾਂ ਤੋਂ ਉਹ ਵੀ ਨਾ ਖੋਵੋ। ਬੜੀ ਮਾਯੂਸੀ ਹੁੰਦੀ ਹੈ ਵੋਟਰ ਨੂੰ ਕਿ ਮੇਰੀ ਵੋਟ ਦਾ ਹੱਕ ਵੀ ਮੇਰੇ ਤੋਂ ਖੋਹ ਲਿਆ ਗਿਆ ਹੈ। ਤੇ ਮੇਰੀ ਮੀਡੀਆ ਦੇ ਜ਼ਰੀਏ, ਮੀਡੀਆ ਦੇ ਥਰੂ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਇੱਕ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕਰਕੇ, ਨੌਜਵਾਨਾਂ ਨੂੰ ਅਵੇਅਰ ਕਰਕੇ ਉਹਨਾਂ ਦੀਆਂ ਵੋਟਾਂ ਮੰਗਣ, ਬਣਾਉਣ। ਪਰ ਇੱਕ ਗੱਲ ਦਾ ਧਿਆਨ ਰੱਖਣ, ਜਿਹੜੇ ਬਹਿਰੂਪੀ ਇਲਾਕਿਆਂ ਦੇ ਵਿੱਚ ਤੁਰੇ ਫਿਰਦੇ ਨੇ, ਲੋਕਾਂ ਤੋਂ ਉਹਨਾਂ ਦੇ ਵੋਟਰ ਕਾਰਡ, ਉਹਨਾਂ ਦੇ ਆਧਾਰ ਕਾਰਡ ਮੰਗਦੇ ਫਿਰਦੇ ਨੇ, ਉਹਨਾਂ ਤੇ ਲਗਾਮ ਲਾਈ ਜਾਵੇ, ਕਿਉਂਕਿ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਮੈਂ ਅੱਜ ਤੋਂ ਨਹੀਂ, ਪਿਛਲੇ ਮਹੀਨੇ ਤੋਂ, ਜਦੋਂ ਸਾਡੇ ਬ੍ਰਦਰ ਗੋਗੀ ਜੀ ਦੀ ਡੈਥ ਹੋਈ ਹੈ, ਉਹਨਾਂ ਦੀ ਮੈਮੋਰੀਅਲ ਸਰਵਿਸ, ਜਿਹਨਾਂ ਨੂੰ ਅਸੀਂ ਭੋਗ ਕਹਿੰਦੇ ਹਾਂ, ਉਹਦੇ ਤੋਂ ਬਾਅਦ ਕੰਪੇਨ ਸਟਾਰਟ ਹੋ ਗਈ, ਕਿਉਂਕਿ ਮੇਰੀ ਕਮਿਊਨਿਟੀ, ਜਿਹੜੀ ਦਬੀ ਕੁਚਲੀ ਕਮਿਊਨਿਟੀ ਹੈ, ਉਹ ਮਹਿਸੂਸ ਕਰਦੀ ਹੈ ਕਿ ਸਾਡਾ ਲੀਡਰ ਆਪਣਾ ਹੋਣਾ ਚਾਹੀਦਾ ਹੈ। ਮੈਂ ਕ੍ਰਿਸਚੀਅਨ ਹਾਂ, ਹਰ ਇੱਕ ਇਨਸਾਨ ਆਪਣੇ ਆਪਣੇ ਧਰਮ ਦੇ ਵਿੱਚ ਜਿਉਂਦਾ ਆ, ਤੇ ਉਸੇ ਤਰ੍ਹਾਂ ਮੇਰਾ ਫੇਥ ਵੀ ਕ੍ਰਿਸਚੀਅਨਿਟੀ ਦੇ ਉੱਤੇ ਹੈ, ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਹੈ, ਤੇ ਉਹ ਕੋਈ ਗੁਨਾਹ ਨਹੀਂ ਹੈਗਾ। ਬਹੁਤ ਵਾਰੀ ਮੈਨੂੰ ਸਵਾਲ ਕੀਤੇ ਜਾਂਦੇ ਆ ਕਿ ਤੁਸੀਂ ਕ੍ਰਿਸਚੀਅਨ ਹੋ, ਜਦ ਕ੍ਰਿਸਚੀਅਨ ਲੋਕ ਨਾਨ ਕ੍ਰਿਸਚੀਅਨ ਜਾਂ ਆਪਣੇ ਭੈਣਾਂ ਭਰਾਵਾਂ ਨੂੰ ਵੋਟ ਪਾ ਸਕਦੇ ਆ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਵਾਰ ਤੁਸੀਂ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਕ੍ਰਿਸਚੀਅਨ ਨੂੰ ਵੋਟ ਪਾਓਗੇ। ਮੈਂ ਸਾਰੇ ਧਰਮਾਂ ਦਾ ਆਦਰ ਕਰਨ ਵਾਲਾ ਹਾਂ, ਕਿਉਂਕਿ ਮੇਰੇ ਚਰਚ ਨੇ ਮੈਨੂੰ ਇਜਾਜ਼ਤ ਦਿੱਤੀ ਹੈ ਕਿ ਤੂੰ ਹਾਰਮਨੀ ਕਾਇਮ ਰੱਖਣੀ ਹੈ ਤੇ ਭਾਈਚਾਰਕ ਸਾਂਝ ਕਾਇਮ ਰੱਖਣੀ। ਉਹ ਭਾਈਚਾਰਕ ਸਾਂਝ ਦਾ ਹਮੇਸ਼ਾ ਹੀ ਸੁਨੇਹਾ ਦਿੱਤਾ ਆ, ਚਾਹੇ ਪਵਿੱਤਰ ਚਰਚ ਹੋਵੇ, ਚਾਹੇ ਪਵਿੱਤਰ ਮੰਦਿਰ ਹੋਵੇ, ਚਾਹੇ ਪਵਿੱਤਰ ਗੁਰੂ ਘਰ ਹੋਵੇ ਤੇ ਚਾਹੇ ਪਵਿੱਤਰ ਮਸਜਿਦ ਹੋਵੇ, ਹਰ ਇੱਕ ਥਾਂ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਆ। ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਸਾਰਾ ਸਿਸਟਮ ਚੇਂਜ ਕਰ ਦੂੰਗਾ, ਉਹ ਆਦਤ ਬਦਲ ਦੂੰਗਾ ਨੇਤਾਵਾਂ ਦੀ, ਜਿਹੜੀ ਕਿ ਕੁਰਸੀ ਦੇ ਉੱਤੇ ਲੱਤ ਦੇ ਉੱਤੇ ਲੱਤ ਰੱਖ ਕੇ ਪ੍ਰਜਾ ਨੂੰ ਆਪਣੇ ਗੁਲਾਮੀ ਦੇ ਵਿੱਚ ਰੱਖਦੇ ਨੇ ਤੇ ਦੱਸਦੇ ਨੇ ਕਿ ਮੈਂ ਐਮਐਲਏ ਹਾਂ, ਮੈਂ ਮੰਤਰੀ ਹਾਂ, ਤੁਸੀਂ ਤਾਂ ਕੀੜੇ ਮਕੌੜੇ ਹੋ। ਜਦ ਕਿ ਵੱਡੀ ਪਾਵਰ ਵੋਟਰ ਦੀ ਹੈ। ਵੋਟਰ ਹੀ ਐਮਐਲਏ, ਵੋਟਰ ਹੀ ਮੰਤਰੀ ਹੈ ਤੇ ਵੋਟਰ ਹੀ ਮੈਂਬਰ ਪਾਰਲੀਮੈਂਟ ਹੈ। ਵਾਅਦਾ ਹੈ ਕੰਸਟੀਚੁਐਂਸੀ ਦੇ ਸਾਰੇ ਵੋਟਰਾਂ ਦੇ ਨਾਲ, ਜਿੰਨੇ ਵੀ ਆਧਾਰ ਕਾਰਡ, ਜਿੰਨੇ ਵੋਟਰ ਕਾਰਡ ਵੈਸਟ ਕੰਸਟੀਚੁਐਂਸੀ ਦੇ ਹੋਣਗੇ, ਜੇ ਤੁਸੀਂ ਮੈਨੂੰ ਜਿਤਾਉਂਦੇ ਹੋ, ਵਿਧਾਨ ਸਭਾ 'ਚ ਪਹੁੰਚਾਉਂਦੇ ਹੋ, ਤੇ ਹਰ ਵੋਟਰ ਤੇ ਹਰ ਮੇਰਾ ਵੈਸਟ ਕੰਸਟੀਚੁਐਂਸੀ ਦਾ ਸਪੋਰਟਰ ਤੇ ਵਸਨੀਕ ਉਹ ਐਮਐਲਏ ਹੋਏਗਾ। ਔਰ ਇਹ ਨਹੀਂ ਕਹਿਣਾ ਪਏਗਾ ਕਿ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਹੈ। ਉਹ ਜਾ ਕੇ ਸਿਰਫ ਆਪਣਾ ਆਧਾਰ ਕਾਰਡ ਦੇਗਾ ਤੇ ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਏਗਾ। ਉਹ ਪਰੰਪਰਾ ਮੈਂ ਖਤਮ ਕਰ ਦੂੰਗਾ ਐਡਮਿਨਿਸਟ੍ਰੇਸ਼ਨ ਦੀ ਕਿ ਆਮ ਆਦਮੀ ਜੋ ਲਾਈਨਾਂ 'ਚ ਲੱਗੇ ਰਹਿੰਦੇ ਨੇ, ਉਹ ਲਾਈਨਾਂ 'ਚ ਨਹੀਂ ਲੱਗਣਗੇ। ਆਫੀਸਰ ਆਪ ਉਹਨਾਂ ਦਾ ਕੰਮ ਕਰਨ ਲਈ ਉਹਨਾਂ ਦੀ ਵੇਟ ਕਰਨਗੇ ਕਿ ਮੈਂ ਜਨਤਾ ਦਾ ਕੰਮ ਕਰਨਾ ਹੈ। ਜਿਸ ਤਰ੍ਹਾਂ ਜਨਤਾ ਨੇ ਵਿਸ਼ਵਾਸ ਕੀਤਾ ਪਾਰਟੀ ਦੇ ਉੱਤੇ ਕਿ ਜੋ ਪਾਰਟੀ ਕਹਿੰਦੀ ਹੈ ਸੱਚ ਕਹਿੰਦੀ ਹੋਏਗੀ, ਉਹ ਜਿਹੜਾ ਧੋਖਾ ਹੋਇਆ, ਜਦ ਧੋਖੇ ਦਾ ਜਵਾਬ ਜਿੰਦਾ ਜ਼ਮੀਰ ਵਾਲੇ ਜ਼ਰੂਰ ਦੇਣਗੇ। ਇਹ ਇਲੈਕਸ਼ਨ ਨਹੀਂ ਹੈ, ਪ੍ਰਭੂ ਨੇ ਤੁਹਾਡੀ ਕੁਰਾਹਟ, ਤੁਹਾਡੀ ਭਾਵਨਾ, ਤੁਹਾਡੀ ਤੜਪਣ ਨੂੰ ਸੁਣਿਆ ਤੇ ਇੱਥੇ ਬਾਈ ਇਲੈਕਸ਼ਨ ਆਏ ਨੇ।
ਉਮੀਦ ਨਹੀਂ ਹੁੰਦੀ। ਅਸੀਂ ਕਈ ਵਾਰ ਦੇਖਿਆ, ਬਲਦੀ ਅੱਗ ਵਿੱਚ ਜਾ ਕੇ ਖੜ ਜਾਂਦੇ ਨੇ। ਕੋਈ ਨਹੀਂ ਹੁੰਦਾ ਕਰਦੇ, ਸਾਡੇ ਦੂਆ ਸਾਹਿਬ ਉੱਥੇ ਅੱਗ ਵਿੱਚ ਖੜੇ ਨੇ, ਸਾਡੇ ਦੂਆ ਸਾਹਿਬ ਰਾਤ ਦੇ 2 ਵਜੇ ਲੋਕਾਂ ਲਈ ਖੜੇ ਨੇ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਵਾਅਦਾ ਕਰਦਾ, ਐਲਵੇ ਸਾਹਿਬ ਨੂੰ ਜਵਾਬ ਦਿਓ, ਤੁਹਾਡੇ ਕੋਈ ਵੀ ਕੰਮ ਨਹੀਂ ਰੁਕਾਂਗੇ, ਬਲਕਿ ਅਸੀਂ ਵਾਅਦਾ ਕਰਦੇ ਹਾਂ, ਘਰ ਘਰ ਜਾ ਕੇ ਤੁਹਾਡੇ ਕੰਮ ਕਰਾਂਗੇ। ਇੱਕ ਉਮੀਦ ਹੁੰਦੀ ਹੈ ਕਿ ਕੋਈ ਅੱਛਾ ਯੋਧਾ ਮਿਲ ਜਾਏ, ਉਮੀਦਵਾਰ ਮਿਲ ਜਾਏ, ਐਮਐਲਏ, ਐਮਪੀ ਮਿਲ ਜਾਏ। ਲੋਕਾਂ ਦੇ ਇੱਕ ਭਾਵ ਹੁੰਦਾ ਹੈ, ਭਾਵਨਾ ਹੁੰਦੀ ਹੈ ਕਿ ਬਦਲਾਵ ਆ ਜਾਏ। ਇਸ ਵਾਰ ਬਦਲਾਵ ਦੇ ਵਿੱਚ ਬਹੁਤ ਲੋਕਾਂ ਨੇ ਇੱਕ ਪਾਰਟੀ ਨੂੰ ਚੁਣਦਾ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਵਾਂਗਾ, ਬਦਲਾਵ, ਜਦੋਂ ਲੋਕਾਂ ਨੇ ਦੇਖਿਆ ਬਦਲਾਵ ਨਹੀਂ ਆਇਆ ਤੇ ਮੁਸ਼ਕਲ ਹੋ ਗਈ। ਹੁਣ ਲੋਕ ਕਹਿੰਦੇ ਨੇ ਕਿ ਉਹ ਨੇਤਾ ਅੱਗੇ ਆਵੇ ਜਿਹੜਾ ਸਾਡੇ ਦੁੱਖਾਂ ਦਰਦਾਂ ਨੂੰ ਸਮਝ ਸਕੇ। ਤੇ ਦੂਆ ਸਾਹਿਬ ਦੇ ਲਈ ਅਸੀਂ ਬਹੁਤ ਦੇਰ ਤੋਂ ਉਹਨਾਂ ਦੇ ਵਾਕਫ ਹਾਂ, ਬਹੁਤ ਹੰਬਲ ਨੇ, ਬਹੁਤ ਦਲੇਰ ਵੀ ਨੇ, ਧਿਆਨ ਨਾਲ ਸੁਣ ਲਈਏ, ਔਰ ਇਮਾਨਦਾਰ ਵੀ ਨੇ। ਕੋਈ ਇਹਨਾਂ ਦੇ ਉੱਤੇ ਦਾਗ ਨਹੀਂ ਹੈ ਕਿ ਇਹਨਾਂ ਨੇ ਠੱਗੀ ਕੀਤੀ ਹੈ। ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ, ਆਪਣੇ ਜਿਹੜੇ ਮੇਰੇ ਨਾਲ ਦੇ ਦਾਸ ਲੋਕ ਨੇ, ਪਾਸੀ ਲੋਕ ਨੇ, ਉਹਨਾਂ ਤੋਂ ਬੇਨਤੀ ਕਰਾਂਗਾ, ਜਿਸ ਨਾਲ ਅੱਜ ਮੈਂ ਕੀਤਾ ਹੈ, ਤੁਹਾਡੇ ਰਿਸ਼ਤੇਦਾਰ, ਭੈਣ ਭਾਈ, ਹੁਣ ਧਿਆਨ ਨਾਲ ਸੁਣੋ, ਉਹਨੂੰ ਕਹਿ ਦਿਓ ਕਿ ਜਿਹੜੀ ਵੋਟ ਹੈ ਇਸ ਵਾਰ ਐਲਬਰਟ ਦੂਆ ਨੂੰ ਪਾਏਗੀ। ਦੂਆ ਸਾਹਿਬ ਵੱਡੀ ਲੀਡ ਦੇ ਨਾਲ ਜਿੱਤਣਗੇ। ਜੇ ਤੁਸੀਂ ਇਹ ਮਨ ਬਣਾਇਆ ਕਿ ਦੂਆ ਸਾਹਿਬ ਇਸ ਵਾਰ ਜਿੱਤਣਗੇ, ਤੁਹਾਡੇ ਰਹੀ ਕੰਮ ਦੀ ਗੱਲ, ਤੁਹਾਡੇ ਕੰਮ ਹੋਣਗੇ, ਤੁਹਾਡੇ ਕੰਮ ਹੋਣਗੇ। ਇਸ ਇਲਾਕੇ ਵਿੱਚ ਬਹੁਤ ਸਾਰੇ ਕੌਂਸਲਰ ਜਿਹੜੇ ਆ, ਐਮਐਲਏ ਨੂੰ ਜਿਤਾਏ ਆ, ਤੇ ਇਹ ਲੋਕ ਜਿਹੜੇ ਉਹਦੇ ਨਾਲ ਸਿੱਧਾ ਕੌਂਸਲਰ ਨੂੰ ਜਿਹੜਾ ਨੇ ਲੋਕਾਂ ਨਾਲ ਵਾਅਦਾ ਕੀਤਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦੂਆ ਸਾਹਿਬ ਨਹੀਂ ਕੰਮ ਕਰਨਗੇ, ਅਸੀਂ ਕਿਤੇ ਕਰਦੇ ਰਹੇ, ਆ ਕੇ ਡੇਰੇ ਲੈ ਜਾਂਗੇ। ਤੁਹਾਡੇ ਕੰਮ ਹੋਣਗੇ, ਕੋਈ ਕੰਮ ਨਹੀਂ ਰੁਕੇਗਾ। ਮੈਂ ਤੁਹਾਡੇ ਤੇ ਮਿਹਨਤ ਕਰਦਾ। ਜਿਹੜਾ ਲੁਧਿਆਣਾ ਹੈ, ਬਹੁਤ ਮਾੜੇ ਦੌਰ ਵਿੱਚ ਚੱਲ ਰਿਹਾ ਹੈ। ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ, ਗੁੰਡਾਗਰਦੀ ਵੱਧ ਗਈ ਹੈ, ਇਲਾਕੇ ਵਿੱਚ ਕੋਈ ਸੇਫ ਨਹੀਂ ਹੈ, ਨਸ਼ਾ ਜਿਹੜਾ ਸਿਖਰਾਂ ਦੇ ਉੱਤੇ ਚਲਾ ਗਿਆ ਹੈ। ਮੇਰੇ ਪਿਆਰੋ, ਮਿਹਨਤ ਹੈ, ਇੱਕ ਵਾਰ, ਸਿਰਫ ਇੱਕ ਵਾਰ, ਇਸ ਵਾਰ ਦੂਆ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ ਜਿਤਾ ਦਿਓ। ਤੁਹਾਡਾ ਇਲਾਕਾ ਜਿਹੜਾ ਹੈ, ਹਾਲੇਲੂਇਆ। ਇਹ ਪੂਰਾ ਗੱਲਾਂ ਕਰ ਗੱਲਾਂ ਕਰ ਹੋ।
ਇੱਕ ਪਿੱਛੋਂ ਪਿੱਛੋਂ। ਅੱਜ ਮੈਂ ਪੂਰੇ ਲੁਧਿਆਣਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਸਾਡੇ ਵੈਸਟ ਕਨਸਟੀਚੁਐਂਸੀ ਦੇ ਜਿਮਨੀ ਚੋਣ ਬਾਈ ਪੋਲਸ ਹੋਣ ਜਾ ਰਹੇ ਨੇ, ਅੱਜ ਮੇਰੇ ਬਹੁਤ ਰਿਸਪੈਕਟਡ ਰਿਲੀਜੀਅਸ ਚਰਚ ਲੀਡਰਸ ਤੇ ਸੰਗਤ ਨੇ ਆਸ਼ੀਰਵਾਦ ਦਿੱਤਾ ਹੈ ਤੇ ਆਸ਼ੀਰਵਾਦ ਪ੍ਰਾਰਥਨਾਵਾਂ ਦੇ ਰਾਹੀਂ ਸਮਾਜ ਦੀ ਸੇਵਾ ਕਰਨ ਦੇ ਲਈ ਮੈਨੂੰ ਇਹ ਇਲੈਕਸ਼ਨ ਕੰਟੈਸਟ ਕਰਨ ਦੇ ਲਈ ਆਸ਼ੀਰਵਾਦ ਦੇ ਕੇ ਅੱਜ ਬਿਗਲ ਵਜਾ ਦਿੱਤਾ ਹੈ। ਤੇ ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਲੁਧਿਆਣਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਮਨੀ ਚੋਣ ਤੁਹਾਡਾ ਆਪਣਾ ਸੇਵਾਦਾਰ ਐਲਬਰਟ ਦੂਆ ਕੰਟੈਸਟ ਕਰਨ ਜਾ ਰਿਹਾ ਹੈ। ਤੇ ਮੈਨੂੰ ਤੁਹਾਡੇ ਸਾਰਿਆਂ ਦਾ ਮੈਂ ਸਾਂਝਾ ਉਮੀਦਵਾਰ ਹਾਂ। ਮੈਨੂੰ ਕਈ ਜਣੇ ਪੁੱਛਦੇ ਨੇ ਕਿ ਆਜ਼ਾਦ, ਆਜ਼ਾਦ ਤਾਂ ਅਸੀਂ 1947 ਦੇ ਵਿੱਚ ਹੋ ਗਏ ਸੀ, ਪਤਾ ਨਹੀਂ ਫੇਰ ਕਿਉਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਆਜ਼ਾਦ, ਆਜ਼ਾਦ। ਆਜ਼ਾਦ ਨਹੀਂ, ਤੁਹਾਡਾ ਸਾਰਿਆਂ ਦਾ ਸਾਂਝਾ ਉਮੀਦਵਾਰ ਮੈਂ ਇਹ ਕੰਟੈਸਟ ਕਰਨ ਜਾ ਰਿਹਾ ਤੇ ਉਮੀਦ ਕਰਦਾ ਹਾਂ ਜੋ ਪ੍ਰਾਰਥਨਾ ਨਾਲ ਕੀਤੀ ਹੋਈ ਗਈ ਸ਼ੁਰੂਆਤ ਹੈ, ਉਹਦੇ ਵਿੱਚ ਤੁਹਾਡਾ ਸਭ ਦਾ ਆਸ਼ੀਰਵਾਦ ਮੈਨੂੰ ਵੋਟ ਪਾ ਕੇ ਵਿਧਾਨ ਸਭਾ ਤੱਕ ਪਹੁੰਚਾਏਗਾ। ਤੇ ਲੁਧਿਆਣੇ ਦਾ ਜਿਹੜਾ ਬਣਦਾ ਮਾਨ ਸਨਮਾਨ, ਬਹੁਤ ਲੋਕ ਸੱਚ ਬੋਲਦੇ ਨੇ ਕਿ ਝੂਠ ਬੋਲਦੇ ਨੇ, ਉਹ ਕਹਿੰਦੇ ਜੀ ਲੁਧਿਆਣੇ ਨੂੰ ਅਸੀਂ ਬਹੁਤ ਕੁਝ ਦਿੱਤਾ ਹੈ, ਪਰ ਅੱਜ ਤਾਈਂ ਮੈਂ ਆਪਣੀ ਜਿੰਨਾ ਲਾਈਫ 'ਚ ਦੇਖਿਆ, ਲੁਧਿਆਣੇ ਨੇ ਹੀ ਸਭ ਕੁਝ ਦਿੱਤਾ। ਲੁਧਿਆਣੇ ਦੀਆਂ ਸਾਰੀਆਂ ਧਰੋਹਰਾਂ, ਜੋ ਓਲਡ ਲੁਧਿਆਣਾ ਸੀ, ਅੱਜ ਨਾ ਉਹਨੂੰ ਰੀਬਿਲਟ ਕੀਤਾ ਗਿਆ ਤੇ ਉਹਨੂੰ ਖਤਮ ਕਰ ਦਿੱਤਾ ਗਿਆ ਆ। ਉਹਨੂੰ ਦੁਬਾਰਾ ਸਵਾਰਨ ਦੇ ਲਈ, ਉਹ ਧਰੋਹਰਾਂ ਕਾਇਮ ਰੱਖਣ ਦੇ ਲਈ ਮੈਂ ਵੈਸਟ ਕਨਸਟੀਚੁਐਂਸੀ ਦੇ ਜ਼ਰੀਏ ਲੁਧਿਆਣੇ ਸ਼ਹਿਰ ਦੀ ਸਾਰੀ ਇਕੁਅਲ, ਕਹਿੰਦੇ Big ਔਰ society big and small, Albert Dua stand equally for all। ਸਾਰਿਆਂ ਦੇ ਲਈ ਮੈਂ ਖੜਾ ਹਾਂ। ਜਿੱਥੇ ਮੇਰੇ ਅੱਜ ਕਮਿਊਨਿਟੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਮੇਰਾ ਸਾਥ ਦੇਣ ਦਾ ਮੈਨੂੰ ਵਾਅਦਾ ਕੀਤਾ ਆ ਤੇ ਇਮਾਨਦਾਰੀ, ਸੱਚਾਈ ਦੇ ਉੱਤੇ ਵੋਟਰਾਂ ਦੀ ਤੇ ਜਨਤਾ ਸੇਵਾ ਕਰਨ ਦੇ ਲਈ ਪ੍ਰਣ ਲਿਆ ਆ, ਤੇ ਉਸੇ ਤਰੀਕੇ ਦੇ ਨਾਲ ਮੈਂ ਸਮਾਜ ਦੀ ਸੇਵਾ ਕਰੂੰਗਾ। ਆਪਣੀ ਇਸ ਕਨਸਟੀਚੁਐਂਸੀ ਨੂੰ ਮੈਂ ਤੁਹਾਡੇ ਸਹਿਯੋਗ ਦੇ ਨਾਲ ਸੇਫ ਅਤੇ ਸਿਕਿਉਰ ਬਣਾਉਂਗਾ। ਸੀਸੀਟੀਵੀ ਮਦਦ ਦੇ ਨਾਲ ਆਊਟਰ ਦੇ ਉੱਤੇ ਸੀਸੀਟੀਵੀ ਲੱਗਣਗੇ ਤੇ ਹਰ ਵਾਰਡ ਦੇ ਵਿੱਚ ਪੁਲਿਸ ਦੀ ਮਦਦ ਦੇ ਨਾਲ, ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ ਹਰ ਵਾਰਡ ਦੇ ਵਿੱਚ ਅਸੀਂ ਇੱਕ ਕੰਟਰੋਲ ਰੂਮ ਇੰਸਟਾਲ ਕਰਾਂਗੇ, ਤਾਂ ਕਿ ਜੋ ਸਨੈਚਿੰਗ ਇੱਥੇ ਹੋ ਰਹੀਆਂ ਨੇ, ਜੋ ਲੁੱਟ ਖੋਹ ਦੀ ਮੇਲਾ ਲੱਗਿਆ ਹੋਇਆ ਆ, ਉਹ ਖਤਮ ਕੀਤਾ ਜਾਏਗਾ। ਉਹਦੇ ਨਾਲ ਨਾਲ ਸਾਡੇ ਅਵੇਅਰ ਸਿਟੀਜ਼ਨਸ ਦੀ ਮਦਦ ਤੇ ਸਹਾਇਤਾ ਦੇ ਨਾਲ ਨਸ਼ੇ ਦੇ ਉੱਤੇ ਵੀ ਨਕੇਲ ਪਾਈ ਜਾਏਗੀ। ਤੇ ਜਿਹੜੀ ਬਹੁਤ ਵੱਡੀ ਪ੍ਰੋਬਲਮ ਮੈਂ ਦੱਸਣੀ ਚਾਹੁੰਦਾ ਕਿ ਸਾਡੇ ਵਸਨੀਕਾਂ ਨੂੰ ਹੈ, ਮੇਰੀ ਇਹ ਗੱਲ ਨੂੰ ਡੌਗਸ ਲਵਰ ਮਾਈਂਡ ਨਾ ਕਰਨ, ਕਿਉਂਕਿ ਮੈਂ ਖੁਦ ਵੀ ਡੌਗਸ ਨੂੰ ਪਿਆਰ ਕਰਦਾ ਹਾਂ, ਮੈਂ ਵੀ ਖੁਦ ਪੈਟ ਰੱਖੇ ਹੋਏ ਨੇ। ਪਰ ਜਿਹੜੇ ਸਟ੍ਰੇ ਡੌਗਸ ਨੇ, ਜੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਤੇ ਉਹਨਾਂ ਦੇ ਲਈ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਸ਼ੈਲਟਰ ਮੰਗੀਏ, ਕਾਰਪੋਰੇਸ਼ਨ ਤੋਂ ਸ਼ੈਲਟਰ ਮੰਗੀਏ, ਤਾਂ ਕਿ ਰੋਡ ਦੇ ਉੱਤੇ ਜਾਂਦੇ ਡੌਗਸ ਬਾਈਟਿੰਗ ਨਾ ਹੋਵੇ ਅਤੇ ਇਸ ਦੇ ਨਾਲ ਐਕਸੀਡੈਂਟ ਨਾ ਹੋਣ। ਆਓ ਅਸੀਂ ਸਾਰੇ ਰਲ ਕੇ ਮੇਰੀ ਮਦਦ ਕਰੋ, ਮੇਰੀ ਸਹਾਇਤਾ ਕਰੋ। ਐਮਐਲਏ ਤਾਂ ਮੈਂ ਇਲੈਕਸ਼ਨਾਂ ਤੋਂ, ਵੋਟਾਂ ਤੋਂ ਬਾਅਦ ਬਣੂੰਗਾ ਜਾਂ ਤੁਸੀਂ ਬਣਾਓਗੇ, ਤੁਹਾਡਾ ਪਿਆਰ ਬਣੇਗਾ, ਪਰ ਇੱਕ ਮੈਮੋਰੈਂਡਮ ਅਸੀਂ ਰਲ ਕੇ ਐਡਮਿਨਿਸਟ੍ਰੇਸ਼ਨ ਨੂੰ ਦਈਏ ਤਾਂ ਕਿ ਇਹਨਾਂ ਦੇ ਡੌਗਸ ਲਈ ਵੀ ਇੱਕ ਸ਼ੈਲਟਰ ਹੋਮ ਤਿਆਰ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੀ ਜੀਵਨ ਅੱਛੇ ਤਰੀਕੇ ਨਾਲ ਬਤੀਤ ਕਰਨ ਤੇ ਆਮ ਜਿਹੜੇ ਲੋਕ ਨੇ ਉਹ ਡਰ ਭੈ ਚੋਂ ਨਿਕਲਣ।
ਐਲਬਰਟ ਜੀ, 2022 'ਚ ਕਿਉਂ ਨਹੀਂ ਇਲੈਕਸ਼ਨ ਲੜੇ, ਬਾਈ ਇਲੈਕਸ਼ਨ ਕਿਉਂ ਲੜੇ?
2022 ਦੇ ਵਿੱਚ ਕਾਫੀ ਪਾਰਟੀਆਂ ਨੇ ਮੈਨੂੰ ਲਾਰਾ ਲਾਇਆ। ਮੇਨ ਪਾਰਟੀ ਜਿਹੜੀ ਅੱਜ ਮੌਜੂਦਾ ਹੈ, ਉਹਨੇ ਵੀ ਲਾਰਾ ਲਾਇਆ, ਪਰ ਸ਼ਾਇਦ ਮੈਂ ਉਹਨਾਂ ਦੀ ਜਿਹੜੇ ਹੁੰਦੀਆਂ ਮਾਪਦੰਡ ਕ੍ਰਾਸ ਨਹੀਂ ਕਰ ਸਕਿਆ, ਜਿਹਦਾ ਕਰਕੇ ਮੈਨੂੰ ਉਹਨਾਂ ਨੇ ਟਿਕਟ ਨਹੀਂ ਦਿੱਤੀ। ਇਸ ਲਈ ਮੈਂ ਉਹਨਾਂ ਦਾ ਧੰਨਵਾਦੀ ਆ। ਜੇ ਉਹ ਮੈਨੂੰ ਟਿਕਟ ਦੇ ਦਿੰਦੇ ਤਾਂ ਮੈਨੂੰ ਵੀ ਉਹੀ ਕਿਹਾ ਜਾਣਾ ਸੀ ਵੀ ਬਦਲਾਅ ਦੇ ਵਿੱਚ ਐਲਬਰਟ ਬਣ ਗਿਆ। ਅੱਜ ਅਸਲੀ ਬਦਲਾਅ ਦਾ ਟਾਈਮ ਹੈ ਤੇ ਉਹ ਬਦਲਾਅ ਕਰਕੇ ਸਾਡੇ ਲੁਧਿਆਣੇ ਦੇ ਵੋਟਰ ਦਿਖਾਉਣਗੇ।
ਐਲਬਰਟ ਜੀ, ਕ੍ਰਿਸਚੀਅਨ ਕਮਿਊਨਿਟੀ ਤੋਂ ਤੁਹਾਨੂੰ ਲੱਗਦਾ ਨਹੀਂ ਕਿ ਨੁਕਸਾਨ?
ਭਰਾ ਸਿੱਖ ਦੀ ਵੋਟ ਵੀ ਕੱਟੂੰਗਾ, ਮੈਂ ਮੁਸਲਿਮ ਵੋਟ ਵੀ ਕੱਟੂੰਗਾ, ਮੈਂ ਰਵਿਦਾਸ ਭਾਈਚਾਰੇ ਦੀ ਵੀ ਕੱਟੂੰਗਾ, ਮੈਂ ਵਾਲਮੀਕ ਭਾਈਚਾਰੇ ਦੀ ਵੀ ਕੱਟੂੰਗਾ, ਕਿਉਂਕਿ ਮੈਂ ਸਮਾਜ ਦਾ ਬੱਚਾ ਆ।
ਕ੍ਰਿਸਚਨ ਮੇਰਾ ਫੇਥ ਹੈ, ਕ੍ਰਿਸਚਨ ਕਮਿਊਨਿਟੀ ਮੇਰਾ ਫੇਥ ਹੈ। ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਕੋਈ ਕ੍ਰਿਸ਼ਨ ਜੀ ਨੂੰ ਮੰਨਦਾ ਹੈ, ਕੋਈ ਰਾਮ ਜੀ ਨੂੰ ਮੰਨਦਾ ਹੈ ਤੇ ਕੋਈ ਹਨੂਮਾਨ ਜੀ ਨੂੰ ਮੰਨਦਾ ਹੈ, ਇਦਾਂ ਹੀ ਸਿੱਖ ਧਰਮ ਦੇ ਵਿੱਚ 10 ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਹੈ, ਅਲੱਗ-ਅਲੱਗ ਆਸਥਾ ਤੇ ਅਲੱਗ-ਅਲੱਗ ਵਿਸ਼ਵਾਸ ਹੈ। ਉਸੇ ਤਰ੍ਹਾਂ ਮੈਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਜੰਮਿਆ ਆ ਤੇ ਕ੍ਰਿਸਚਨ ਜੀਸਸ ਮੇਰਾ ਫੇਥ ਹੈ ਤੇ ਫੇਥ ਦੇ ਉੱਤੇ ਮੈਂ ਕਾਇਮ ਆ। ਪਰ ਮੈਂ ਬੱਚਾ ਭਾਈਚਾਰੇ ਦਾ ਆ, ਇਸ ਸਮਾਜ ਦੇ ਵਿੱਚ ਮੇਰਾ ਪਿਆਰ ਹੈ, ਪਰਿਵਾਰ ਹੈ। ਜਦ ਕ੍ਰਿਸਚਨ ਕਮਿਊਨਿਟੀ ਦੂਜਿਆਂ ਨੂੰ ਵੋਟ ਪਾ ਸਕਦੀ ਹੈ ਤੇ ਕ੍ਰਿਸਚਨ ਕਮਿਊਨਿਟੀ ਨੂੰ ਵੀ ਮੇਰੇ ਭੈਣ ਭਰਾ ਵੋਟ ਪਾਣਗੇ। ਮੈਨੂੰ ਜਿਤਾਉਣ ਦੇ ਵਿੱਚ ਸਭ ਤੋਂ ਵੱਡਾ ਜ਼ੋਰ ਸਾਡੇ ਮੀਡੀਆ ਦਾ ਰਹੇਗਾ। ਉਹ ਵੀ ਦੱਸ ਦਿੰਨਾ ਕਿਉਂ। ਕੀ ਇਹ ਮੀਡੀਆ ਉਹਨਾਂ ਨੂੰ ਪਸੰਦ ਕਰਦਾ ਹੈ? ਜਦੋਂ ਤੁਸੀਂ ਸੱਚ ਪੁੱਛਣ ਜਾਓ ਤਾਂ ਤੁਹਾਡੇ ਕੂਹਣੀਆਂ ਵੱਜਣ, ਤੁਹਾਡੇ ਲੱਤਾਂ ਵੱਜਣ। ਇਹ ਹੁਣ ਮੀਡੀਆ ਦੀ ਗੱਲ ਹੈ ਤੇ ਤੁਹਾਡੇ ਨਾਲ ਵਾਅਦਾ ਕਰਦਾ, ਮੈਨੂੰ ਐਮਐਲਏ ਬਣਾਓ, ਵਿਦਇਨ ਮੰਥ ਮੈਂ ਜਿੱਦਾਂ ਮਰਜ਼ੀ ਤ੍ਰਿਵੇਣੀ ਪ੍ਰੈਸ ਕਲੱਬ ਲੁਧਿਆਣੇ ਦੇ ਵਿੱਚ ਬਣਾ ਕੇ ਦਊਂਗਾ। ਉਹ ਸਾਂਝਾ ਪ੍ਰੈਸ ਕਲੱਬ ਹੋਏਗਾ, ਤੁਹਾਡਾ ਸਭ ਦਾ ਹੋਏਗਾ, ਸਭ ਦੇ ਲਈ ਉਹ ਬਣੇਗਾ। ਤੇ ਮੈਂ ਕਹਿ ਦਿੱਤਾ, within month mean within month ਮੈਂ ਤੁਹਾਨੂੰ ਤ੍ਰਿਵੇਣੀ ਪ੍ਰੈਸ ਕਲੱਬ ਬਣਾ ਕੇ ਦੇਣਾ ਤੇ ਬਣਾ ਕੇ ਦਊਂਗਾ। ਸਾਡੀ ਕਮਿਊਨਿਟੀ ਨੇ, ਸਾਡੇ ਰਿਲੀਜੀਅਸ ਲੀਡਰਸ ਨੇ ਬਹੁਤ ਮਿਹਨਤ ਕੀਤੀ, ਬਹੁਤ ਜ਼ੋਰ ਲਗਾਇਆ, ਪਰ ਕਿਤੇ ਨਾ ਕਿਤੇ ਬਲੈਕਮੇਲਿੰਗ ਵਾਲਾ ਸਿਸਟਮ ਕਿਤੇ ਚੱਲਦਾ ਆ। ਉਹ ਬਲੈਕਮੇਲਿੰਗ ਦੇ ਪ੍ਰੈਸ਼ਰ ਨੇ ਮੇਰੀ ਟਿਕਟ ਕਟਾ ਦਿੱਤੀ ਗਈ ਹੈ, ਕਿਉਂਕਿ ਗੱਲਾਂ ਹੀ ਨੇ ਆਮ ਆਦਮੀ ਦੀਆਂ।
ਹੁਣ ਅਪਰੋਚ ਕਰ ਰਹੀ ਹੈ ਕੋਈ ਪਾਰਟੀ ਤੁਹਾਡੇ ਤੱਕ?
ਗੱਲਾਂ ਹੀ ਨੇ ਆਮ ਆਦਮੀ ਦੀਆਂ, ਪਾਰਟੀਆਂ ਅਪਰੋਚ ਕਰ ਰਹੀਆਂ ਨੇ, ਪਰ ਮੇਰੇ ਭਾਈਚਾਰੇ ਨੇ ਕਿਹਾ ਆ ਵੀ ਤੁਸੀਂ ਸਾਂਝੇ ਉਮੀਦਵਾਰ ਬਣ ਕੇ ਕੰਟੈਸਟ ਕਰੋ ਤੇ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ। ਕਹਿੰਦਾ, सरफरोशी की तमन्ना अब हमारे दिल में है, देखना है जोर कितना बाज़ुए कातिल में है। ਬੈਠਣ ਦੇ ਲਈ ਖੜਾ ਨਹੀਂ ਹੋਇਆ ਮੈਂ, ਲੜਨ ਦੇ ਲਈ ਤੇ ਭਿੜਨ ਦੇ ਲਈ ਤੇ ਅੜਨ ਦੇ ਲਈ ਖੜਾ ਹੋਇਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।